ਸੋਨੇ ਦੀ ਚੈਨ ਯਾਰ ਉਹਦੇ ਗਲ 'ਚ, ਉਹ ਲੁਟੇਰਿਆਂ ਨਾਲ ਹੋਈ, ਠੀਕ ਆ। ਅਸਾਂ ਉਹਨੂੰ ਹੀ ਮਾਰਨਾ ਸੀਗਾ, ਹਨਾ। ਚਲੋ ਅਗਲੀ ਗੱਲ ਤੇ ਉਹਨੇ ਬਹੁਤ ਡੀਪਲੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਕੋਈ ਵਲੋਗ ਨਹੀਂ ਆ, ਕੋਈ ਕੋਈ ਉਹੋ ਜਿਹਾ ਮੁੱਦਾ ਨਹੀਂ ਆ, ਬਸ ਆਪਾਂ ਨੂੰ ਇੱਕ ਗੱਲ ਲੱਗੀ ਤੇ ਆਪਾਂ ਉਹਦੇ ਤੇ ਵਿਚਾਰ ਕਰਾਂਗੇ ਆਪਣੇ, ਤੇ ਤੁਸੀਂ ਵੀ ਵਿਚਾਰ ਸੋਚਿਓ ਵੀ ਕੀ ਸਹੀ ਆ ਜਾਂ ਗਲਤ ਆ। ਗਲਾ ਖਰਾਬ ਆ ਥੋੜਾ। ਗੱਲ ਇਦਾਂ ਵੀ ਜੋ ਵੀ ਹੋ ਰਿਹਾ ਹਨਾ, ਵੀ ਆ ਵੋਟਾਂ ਵੋਟਾਂ ਦੇ ਚੱਕਰਾਂ, ਵੈਸੇ ਮੈਂ ਇਹੋ ਜਿਹੇ ਚੱਕਰਾਂ 'ਚ ਪੈਂਦਾ ਨਹੀਂ, ਪਰ ਪੈਣਾ ਪਿਆ। ਚਲੋ ਵੀ ਗੱਲ ਵੀ ਜਿੱਦਾਂ ਸਾਡੇ ਚਲੋ ਆਪਣੇ ਵਲੋਗ ਦੀ ਕਰਦੇ ਆ ਹਨਾ, ਡੇਰਾ ਬਾਬਾ ਨਾਨਕ ਜੋ ਹੋਇਆ ਹਨਾ, ਵੀ ਕਾਗਜ਼ ਪਾਰੇ ਪੱਗਾਂ ਲਾਹੀਆਂ। ਚਲੋ ਮੈਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਆ, ਕਿਸੇ ਪਾਰਟੀ ਦੇ ਵਿਰੁੱਧ ਨਹੀਂ ਆ, ਅਸੀਂ ਵੀ ਖੁਦ ਵੋਟਾਂ ਪਾਈਆਂ ਆਮ ਆਦਮੀ ਨੂੰ, ਕੋਈ ਚੱਕਰ ਨਹੀਂ, ਠੀਕ ਆ। ਤੇ ਪੱਗਾਂ ਪੁੱਗਾਂ ਲੱਥੀਆਂ ਹਨਾ, ਉਹਨਾਂ ਦੇ ਕਾਗਜ਼ ਨਹੀਂ ਭਰਨ ਦਿੱਤੇ ਹਨਾ, ਕਾਗਜ਼ ਖੋਹ ਕੇ ਕਈ ਥਾਵਾਂ ਦੇ ਟਰੈਂਡ ਵੀ ਤੁਹਾਨੂੰ ਪਤਾ ਚੱਲਿਆ ਹਨਾ, ਕਾਗਜ਼ ਚੋਰ ਹਨਾ, ਵੀ ਫਾਈਲਾਂ ਲੈ ਕੇ ਭੱਜ ਰਹੇ ਨੇ ਜੇ ਉਹ, ਵੀ ਉਹਨਾਂ ਦੀਆਂ ਫਾਈਲਾਂ ਨਾ ਹੋਣ, ਤੇ ਕਾਫੀ ਹੱਦ ਤੱਕ ਗਲਤ ਆ। ਉਸ ਤੋਂ ਬਾਅਦ ਹੁੰਨੇ ਆਪਾਂ ਇੱਕ ਇਹ ਵੀਡੀਓ ਛੋਟੀ ਜਿਹੀ ਹੋਊਗੀ, ਕੋਈ ਖਾਸ ਵੱਡੀ ਨਹੀਂ ਆ, ਕਿਉਂਕਿ ਆਪਾਂ ਇਸ ਟੌਪਿਕ ਤੇ ਗੱਲ ਕਰਨੀ ਮੈਨੂੰ ਲੱਗੀ ਵੀ ਹਾਂ ਯਾਰ ਕਰਨੀ ਚਾਹੀਦੀ ਆ। ਤਾਂ ਇਹੀ ਵੀ ਯਾਰ ਆਪਣੀ ਜ਼ਮੀਰ ਉਹ ਨਹੀਂ ਦਿੰਦੀ, ਭਾਵੇਂ ਜਿੱਦਾਂ ਮਰਜ਼ੀ ਮਾੜੇ ਚੰਗੇ ਜੋ ਵੀ ਆ ਆਪਾਂ ਯਾਰ, ਪਰ ਆਪਾਂ ਨੂੰ ਇਹ ਲੱਗਾ ਵੀ ਹਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਜੋ ਕਿ ਇਹ ਉਮੀਦ ਨਹੀਂ ਸੀ ਗੁਰਦੀਪ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਵੀ ਉਹ ਇਹ ਆਣ ਕੇ ਜਵਾਬ ਦੇਣਗੇ। ਉਹਨਾਂ ਨੂੰ ਆ ਕੇ ਜਵਾਬ ਦੇਣਾ ਚਾਹੀਦਾ ਸੀ ਵੀ ਬਹੁਤ ਗਲਤ ਹੋਇਆ ਹਨਾ, ਜੋ ਵੀ ਆ ਜਿੱਦਾਂ ਵੀ ਹੋਇਆ। ਚਲੋ ਉਹ ਆਂਦੇ ਨੇ ਵੀ ਪੱਤਰਕਾਰ ਨੇ ਪੁੱਛਿਆ, ਤੁਸੀਂ ਸਾਰਿਆਂ ਸੁਣਿਆ ਹੋਣਾ, ਤੁਹਾਨੂੰ ਪਤਾ ਲੱਗ ਚੁੱਕਾ ਨਾ ਹੁਣ ਤੱਕ ਤਾਂ, ਵੀ ਪੱਗਾਂ ਲੱਥੀਆਂ ਹਨਾ, ਵੀ ਆਂਦਾ ਵੀ ਅੱਗੋਂ ਆਂਦਾ ਪੱਗਾਂ ਲੱਥ ਵੀ ਜਾਂਦੀਆਂ, ਪੱਗਾਂ ਨੂੰ ਕਿਹੜਾ ਕਿੱਲ ਲੱਗੇ ਨੇ। ਯਾਰ ਸੋਚ ਕੇ ਤਾਂ ਵੇਖੋ, ਉਹਨੂੰ ਬੰਦਾ ਪੁੱਛਣ ਵਾਲਾ ਹੋਏ ਯਾਰ ਜੇ ਤੂੰ ਇਤਿਹਾਸ ਨਹੀਂ ਪੜ੍ਹਿਆ, ਮੈਂ ਇੰਨਾ ਕੋਈ ਖਾਸ ਵੱਡਾ ਨਹੀਂ, ਮੈਨੂੰ ਥੋ- ਚੱਲ ਮੈਨੂੰ ਖਾਸ ਜ਼ਿਆਦਾ ਇਤਿਹਾਸ ਨਹੀਂ, ਜਿੰਨਾ ਕੁ ਪਤਾ ਮੈਨੂੰ ਫਿਰ ਵੀ ਚਲੋ ਉਹਦੀ ਨੌਲੇਜ 'ਚ ਨਹੀਂ ਹੈ, ਮੈਂ ਸੁਣਾ ਦੱਸ ਦਿੰਦਾ ਵਾਂ ਵੀ ਸਾਡੇ ਸਰੀਰਾਂ 'ਚ ਵੀ ਕਿੱਲ ਨੇ ਅ, ਲਾਏ ਗਏ ਸੀ, ਬਸ ਇੱਕ ਅ, ਪੱਗਾਂ ਕਰਕੇ, ਪੱਗਾਂ ਕਰਕੇ ਸਰੀਰਾਂ 'ਚ ਵੀ ਕਿੱਲ ਲਾਏ ਸੀਗੇ, ਸਿਰ 'ਚ ਵੀ ਲਾਏ ਗਏ, ਪੈਰਾਂ 'ਚ ਵੀ ਲਾਏ ਗਏ, ਹੱਥਾਂ 'ਚ ਵੀ ਲਾਏ ਗਏ, ਮਤਲਬ ਕੋਈ ਜਗ੍ਹਾ ਨਹੀਂ ਜਿੱਥੇ ਲਾਏ ਨਹੀਂ ਗਏ। ਤੇ ਤੁਸੀਂ ਅੱਜ ਬਿਆਨ ਦੇ ਰਹੇ ਹੋ ਵੀ ਪੱਗਾਂ ਦੇ ਕਿਹੜਾ ਕਿੱਲ ਲੱਗੇ ਨੇ। ਯਾਰ ਬੇਸ਼ਰਮੀ ਦੀ ਹੱਦ ਹੋਣੀ ਚਾਹੀਦੀ ਆ। ਮੈਨੂੰ ਗੁੱਸਾ ਬਹੁਤ ਆਇਆ ਵੈਸੇ ਇਹ ਸਟੇਟਮੈਂਟ ਸੁਣ ਕੇ, ਪਰ ਚਲੋ ਕੋਈ ਨਹੀਂ, ਸਤਾਈ ਨੇੜੇ ਆ ਤੇ ਮੈਨੂੰ ਲੱਗਦਾ ਬਦਲਾਅ ਜਲਦੀ ਨਜ਼ਰ ਆਊਗਾ ਸਤਾਈ 'ਚ, ਜੋ ਇਹਨਾਂ ਦੀ ਹਰਕਤਾਂ। ਸ਼ਾਇਦ ਇਹ ਜੇ ਘਨੌਰ ਤੋਂ ਲੈ ਕੇ ਆਪਣੇ ਡੇ ਇੱਥੋਂ ਆ ਜਾਓ ਆਪਣੇ ਇਲਾਕੇ ਡੇਰਾ ਬਾਬਾ ਨਾਨਕ ਤੇ ਇੱਥੋਂ ਤੱਕ ਕੋਈ ਕਸਰ ਨਹੀਂ ਛੱਡੀ ਮਾਂ ਦੇ ਪੁੱਤਾਂ, ਵੀ ਕਿਤੇ ਕਾਗਜ਼ ਚੋਰ ਲੈ ਗਏ, ਕਿਤੇ ਫਾਈਲਾਂ ਹੀ ਲੈ ਕੇ ਪਾਰ ਕੇ ਚੋਰੀ, ਚਲੋ ਜੀ ਟਰੈਂਡ ਹੀ ਚੱਲ ਗਿਆ ਇੱਕ ਹਨਾ। ਤੇ ਸ਼ਾਇਦ ਜੇ ਇਹ ਕੰਮ ਨਾ ਕਰਦੇ ਤਾਂ ਸ਼ਾਇਦ ਇਹਨਾਂ ਨੂੰ ਥੋੜ੍ਹਾ ਦੁਨੀਆ ਜਾਣਦੀ ਹੈ ਨਾ, ਫਿਰ ਵੀ ਚਲੋ ਠੀਕ ਆ, ਪਰ ਆਹ ਕੰਮ ਕਰਕੇ ਤੇ ਨੀਚ ਤੋਂ ਨੀਚ ਹਰਕਤ ਕਰਤੀ ਨਾ, ਤੇ ਮੈਨੂੰ ਲੱਗਦਾ ਵੀ ਮੁਕਾਬਲਾ ਜਿੱਤਣਗੇ, ਮੁਕਾਬਲਾ ਬਹੁਤ ਪਿੱਛੇ ਹੋ ਜਾਣਗੇ, ਇਹ ਤਾਂ ਬਾਦਲ ਅੱਗੇ ਹੋ ਜਾਣਗੇ ਇਹਨਾਂ ਤੋਂ। ਮੈਂ ਦਾਅਵੇ ਨਾਲ ਕਹਿੰਦਾ ਵਾਂ, ਜੇ ਇੱਦਾਂ ਹੀ ਚੱਲਦਾ ਰਹੇ ਤਾਂ ਬਾਦਲ ਸੌ ਪਰਸੈਂਟ ਇਹਨਾਂ ਤੋਂ ਅੱਗੇ ਹੋਣਗੇ। ਤੇ ਚਲੋ ਮੁੱਦੇ ਦੀ ਗੱਲ ਕਰੀਏ ਤਾਂ ਇੱਕ ਜ਼ਿਆਦਾ ਹੈਗੀ, ਚਲੋ ਉਹ ਵੀ ਕਰ ਲੈਂਦੇ ਹਾਂ ਵੀ ਤਰਨ ਤਾਰਨ ਹਲਕੇ 'ਚ ਤਰਨ ਤਾਰਨ ਹਲਕੇ 'ਚ ਜੋ ਹੋਇਆ ਹੈ ਨਾ, ਉਹ ਵੀ ਚਲੋ ਉਮੀਦ ਨਹੀਂ ਸੀ ਇਹ ਹੋਊਗਾ, ਪਰ ਕਰਤਾ ਇੱਕ ਯਾਰ ਬਹੁਤ ਦੁੱਖ ਲੱਗਾ ਉਹ ਵੀ ਜਾਣ ਕੇ ਵੀ ਯਾਰ ਅਸੀਂ ਤਾਂ ਯਾਰ ਸੀ ਐਮ ਬਣਾਉਣ ਨੂੰ ਫਿਰਦੇ ਸੀ ਭਾਈ ਸਾਹਿਬ ਨੂੰ ਹੈ ਨਾ, ਅੰਮ੍ਰਿਤਪਾਲ ਭਾਈ ਸਾਹਿਬ ਨੂੰ ਦੋ ਹਜ਼ਾਰ ਸਤਾਈ 'ਚ, ਪਰ ਆਹ ਕੀ ਹੋ ਗਿਆ ਹੈ ਨਾ, ਇੱਥੇ ਹੋਰ ਹੀ ਕੁਝ ਹੋਈ ਜਾਂਦਾ। ਚਲੋ ਫਿਰ ਵੀ ਆਪਾਂ ਹਿੰਮਤ ਨਹੀਂ ਹਾਰਦੇ, ਆਪਾਂ ਆਪਣਾ ਇੱਕੋ ਹੀ ਆ ਵੀ ਦੋ ਹਜ਼ਾਰ ਸਤਾਈ 'ਚ ਭਾਈ ਅੰਮ੍ਰਿਤਪਾਲ ਜਿਤਾਓ ਅਤੇ ਪੰਜਾਬ 'ਚ ਮੈਨੂੰ ਲੱਗਦਾ ਵਾ, ਕਿਉਂਕਿ ਉਹ ਬੰਦੇ ਐਸੇ ਨੇ, ਉਹਨਾਂ ਦਾ ਤੁਸੀਂ ਜੇ ਸੁਣਿਆ ਹੋਏ, ਕੁਝ ਜ਼ਿਆਦਾ ਰਿਸਰਚਿੰਗ ਕੀਤੀ ਹੋਏ, ਉਹ ਬੰਦੇ ਇਹੋ ਜਿਹੇ ਨੇ ਜਿਹੜੇ ਹਰ ਇੱਕ ਗੱਲ ਦਾ ਜਵਾਬ ਪਤਾ ਕਿੱਦਾਂ ਦੇਣਾ, ਕਿੱਦਾਂ ਨਹੀਂ, ਅਤੇ ਕਿਹੜੀਆਂ ਚੀਜ਼ਾਂ ਤੋਂ ਪੰਜਾਬ ਨੂੰ ਐਫਰਟ ਮਿਲਦਾ ਵਾ, ਕਿਹੜੀਆਂ ਚੀਜ਼ਾਂ ਦਾ ਬੈਨੀਫਿਟ ਮਿਲਦਾ ਵਾ, ਕਿਹੜੀਆਂ ਚੀਜ਼ਾਂ ਦਾ ਪੰਜਾਬ ਨੂੰ ਨੁਕਸਾਨ ਆ, ਸਾਰਾ ਹੀ ਜਾਣਦੇ ਨੇ, ਮਤਲਬ ਸਟੱਡੀ ਟੂ ਸਟੱਡੀ ਹੈ ਨਾ, ਜਿੱਦਾਂ ਕਹਿ ਲਈਏ ਉਸ ਚੱਕਰਾਂ 'ਚ ਪੈ ਕੇ। ਅਤੇ ਚਲੋ ਉਹ ਵੱਡੇ ਕੰਮ ਨੇ, ਉਹ ਉਹ ਜਾਣਨ, ਪਰ ਬਹੁਤ ਉਦੋਂ ਵੀ ਬਹੁਤ ਦੁੱਖ ਲੱਗਾ ਸੀ ਅਤੇ ਆਹ ਵੀ ਬਿਆਨ ਸੁਣ ਕੇ ਬਹੁਤ ਦੁੱਖ ਲੱਗਾ ਸੀ ਵੀ ਅਸੀਂ ਖੁਦ ਵੋਟਾਂ ਪਾਈਆਂ ਯਾਰ, ਖੁਦ ਵੋਟਾਂ ਪਾਈਆਂ, ਆਹ ਕੀ ਹੋ ਗਿਆ, ਉਲਟਾ ਹੀ ਕੰਮ ਹੋ ਗਿਆ। ਚਲੋ ਛੱਡੋ, ਮੇਰਾ ਇੰਨਾ ਕੁ ਸੀਗਾ ਦਿਲ ਭਰਿਆ ਨਾ ਥੋੜ੍ਹਾ ਵੀ ਚੱਲ ਯਾਰ ਖਾਲੀ ਕਰ ਲਾਂ ਵੀ ਆਹ ਗਲਤ ਆ, ਚੱਲ ਜੋ ਹੋਇਆ ਆਪਣੇ ਹਲਕੇ 'ਚ ਹੋਇਆ ਵਾ ਅਤੇ ਮੈਨੂੰ ਵੀ ਜੋ ਪਿਛਲੇ ਦਿਨੀ ਹੋਇਆ ਵੀ ਕੁਝ ਦਿਨਾਂ ਤੋਂ, ਚਾਰ ਕੁ ਦਿਨਾਂ ਪਹਿਲਾਂ ਹੋਇਆ ਹੈ ਨਾ, ਵੀ ਮਾਂ ਪਿਓ ਦਾ ਇਕੱਲਾ ਪੁੱਤ ਤੁਰ ਗਿਆ ਹੈ ਨਾ, ਬਸ ਇੱਕ ਕਿਹਦੀ ਵਜ੍ਹਾ ਕਰਕੇ, ਇੱਕ ਕੁੜੀ ਦੀ ਨਲਾਇਕੀ ਕਰਕੇ ਹੈ ਨਾ, ਵੀ ਉਹਦਾ ਬਾਹਰ ਅਫੇਅਰ ਚੱਲਦਾ ਸੀਗਾ, ਅਫੇਅਰ ਉਹ ਚੱਲਦਾ ਸੀਗਾ, ਠੀਕ ਆ, ਅਫੇਅਰ ਚੱਲਦਾ ਸੀਗਾ ਅਤੇ ਉਹਨੇ ਘਰ ਆਸ਼ਿਕ ਆਸ਼ਿਕ ਨੂੰ ਬੁਲਾਇਆ, ਠੀਕ ਆ, ਅਤੇ ਉਹਨੂੰ ਉਹਦੀ ਗਰਦਨ ਤੋਂ ਤੋੜ ਕੇ ਮਣੱਕਾ ਉਹਨੂੰ ਉੱਥੇ ਮਾਰ ਦਿੱਤਾ ਗਿਆ। ਅਤੇ ਬਾਅਦ 'ਚੋਂ ਰਾਤ ਹੀ ਸਾਢੇ ਬਾਰਾਂ ਉਹਨਾਂ ਦੇ ਫੁੱਫੜ ਨੂੰ ਹੀ ਫੋਨ ਕਰਤਾ ਵੀ ਸਾਨੂੰ ਲੁਟੇਰੇ ਪੈ ਗਏ ਅਤੇ ਉਹਨੂੰ ਮਾਰਿਆ ਅਤੇ ਮੈਂ ਆਪਣੇ ਕੁੰਡੀ ਵਜਾ ਕੁੰਡੀ ਲਾ ਕੇ ਬਚੀ ਹਾਂ ਅਤੇ ਆਪਣੇ ਆਪ ਨੂੰ ਕੁੰਡੀ ਲਾ ਕੇ ਬਚੀ ਹਾਂ, ਠੀਕ ਆ। ਜਾਈਏ ਹੈ ਨਾ, ਸਾਰੇ ਇਹੀ ਸੋਚ ਰਹੇ ਨੇ ਵੀ ਲਟ ਇੱਦਾਂ ਕਰਕੇ ਆਸ਼ਿਕ ਨਾਲ ਰਲ ਕੇ ਮਾਰਿਆ, ਪਰ ਜਿਹੜੀ ਵਿਚਲੀ ਗੱਲ ਆ ਤੁਹਾਨੂੰ ਮੈਂ ਉਹ ਦੱਸ ਦਿੰਦਾ। ਕਾਫੀ ਰਿਸਰਚ ਕੀਤੀ ਮੈਂ ਇਸ ਚੀਜ਼ ਬਾਰੇ ਵੀ ਯਾਰ ਹੋਇਆ ਕੀ ਸੀ ਅਸਲ 'ਚ, ਵੀ ਕੁੜੀ ਨੇ ਨੀਂਦ ਦੀਆਂ ਗੋਲੀਆਂ ਦਿੱਤੀਆਂ ਆਪਣੇ ਘਰ ਵਾਲੇ ਨੂੰ ਹੈ ਨਾ, ਬਾਹਰ ਉਹਦਾ ਅਫੇਅਰ ਚੱਲਦਾ ਸੀਗਾ ਵਿਆਹ ਤੋਂ ਪਹਿਲਾਂ ਦਾ ਹੈ ਨਾ, ਅਤੇ ਉਹ ਚਾਹੁੰਦੀ ਸੀ ਉਹਦੇ ਨਾਲ ਰਹਿਣਾ ਹੈ ਨਾ, ਅਤੇ ਉਹਨੇ ਬੁਲਾਇਆ ਘਰ ਅਤੇ ਉਹਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ, ਉਹਨੂੰ ਕਿਤੇ ਆ ਗਈ ਜਾਗ। ਇਹ ਇਕੱਠੇ ਮਿਲ ਰਹੇ ਸੀਗੇ ਰਾਤ ਨੂੰ ਅਤੇ ਉਹਨੂੰ ਆ ਗਈ ਜਾਗ ਅਤੇ ਮੌਕੇ 'ਤੇ ਕੀ ਹਫਰਾ ਦਫਰੀ ਮੱਚ ਗਈ ਹੈ ਨਾ। ਜਿਹੜਾ ਉਹ ਆਸ਼ਿਕ ਸੀਗਾ ਉਹਦੇ ਵੀ ਨਾਲ ਨਾਲ ਦੋ ਮੁੰਡੇ ਸੀਗੇ, ਉਹ ਬਾਹਰ ਸੀਗੇ ਕਿਤੇ ਰਾਖੀ ਰੂਖੀ ਇੱਧਰ ਉੱਧਰ ਹੈ ਨਾ, ਤੇ ਹੋਇਆ ਕਿ ਜਦੋਂ ਉਹਨੂੰ ਜਾਗ ਆ ਗਈ, ਉਹ ਮੁੰਡਾ ਬਾਕਸਰ ਸੀਗਾ ਜਿਹੜਾ ਉਹ- ਜੋ ਆਸ਼ਿਕ ਸੀਗਾ ਕੁੜੀ ਦਾ, ਹਨਾ। ਉਹਨੇ ਕੀ ਕੀਤਾ ਵੀ ਜਦੋਂ ਵੇਖ ਲਿਆ ਇਹਨਾਂ ਦੋਵਾਂ ਨੂੰ, ਹਨਾ, ਆਸ਼ਿਕ ਨੂੰ ਤੇ ਆਪਣੀ ਪਤਨੀ ਨੂੰ ਇਕੱਠਿਆਂ, ਤੇ ਇਹ ਕਿਸੇ ਨੇ ਨਹੀਂ ਦੱਸਿਆ ਹੋਣਾ ਅੱਜ ਤੱਕ। ਤੇ ਉਹਨੂੰ ਕੀ ਕੀਤਾ ਗਿਆ, ਉਹਦਾ ਧੁੰਨ ਦਾ ਮਣਕਾ ਤੋਂ ਮਣਕਾ ਤੋੜ ਕੇ ਉੱਥੇ ਜੋ ਉਹਨਾਂ ਨੂੰ ਬਹਾਨਾ ਲੱਭਾ ਵੀ ਹਾਂ ਕਹਿ ਦੋ ਲਟੇਰੇ ਪੈ ਗਏ ਆ ਤੇ ਲਟੇਰਿਆਂ ਜੋ ਵਾਰਦਾਤ ਕੀਤੀ ਲਟੇਰਿਆਂ ਕੀਤੀ ਆ, ਵੀ ਗੱਲ ਸਾਡੇ ਤੇ ਨਾ ਆਵੇ। ਉਹੀ ਗੱਲ ਆ ਨਾ ਯਾਰ ਵੀ ਅਹ ਮੈਨੂੰ ਗਾਣਾ ਨਹੀਂ ਚੇਤੇ ਆਉਂਦਾ ਪਿਆ, ਪੂਰਾ ਢੁੱਕਦਾ ਇਹਨਾਂ ਤੇ। ਚਲੋ ਛੱਡੋ ਗਾਣੇ ਨੂੰ, ਪਰ ਯਾਰ ਬਹੁਤ ਨਿਖੇਧੀ ਵਾਲੀ ਗੱਲ ਆ। ਤੇ ਇਹ 'ਚ ਮੈਂ ਘਰਦਿਆਂ ਦੀ ਗਲਤੀ ਵੀ ਕਰ, ਇਹ 'ਚ ਇਕੱਲੇ ਦੋਸ਼ ਵਾਰ ਇਹੀ ਨਹੀਂ ਆ ਕੁੜੀ ਤੇ ਉਹਦਾ ਆਸ਼ਿਕ ਹੀ ਨਹੀਂ ਆ, ਕੁੜੀ ਦੇ ਘਰ ਦੇ ਵੀ ਬਰਾਬਰ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਸਾਡੀ ਕੁੜੀ ਦਾ ਅਫੇਅਰ ਚੱਲਦਾ ਬਾਹਰ ਤੇ ਅਸੀਂ ਆਪ- ਆਪਾਂ ਉੱਥੇ ਹੀ ਰਿਸ਼ਤਾ ਕਰਾਈਏ, ਪਰ ਨਾ ਆਪਾਂ ਤੇ ਇਹ ਵੇਖਣਾ ਵੀ ਉਹਦੀ ਮੁੰਡੇ ਦੀ ਪੱਚੀ ਕਿੱਲੇ ਜ਼ਮੀਨ ਆ ਤੇ ਕੈਨੇਡਾ 'ਚ ਪੀ ਆਰ ਆ, ਬਸ ਠੀਕ ਆ, ਉੱਥੇ ਹੀ ਆਪਾਂ, ਹਨਾ। ਤੇ ਪੀ ਆਰ ਮੁੰਡੇ ਵਾਲੇ ਨੇ ਯਾਰ ਫਿਰ ਸਾਂਭਿਆ ਵੀ ਬਹੁਤ, ਹਨਾ, ਉਹਦਾ ਉਹ ਵੀ ਬੁਟੀਕ ਵੀ ਖੋਲ੍ਹ ਕੀਤਾ, ਸਾਰਾ ਕੁਝ ਕੀਤਾ, ਬੜੀਆਂ ਹੱਦਾਂ। ਮੈਨੂੰ ਇਸ ਟਾਈਮ ਯਾਦ ਨਹੀਂ ਆਉਂਦਾ ਜਦੋਂ ਬੰਦਾ ਬਹਿ ਜੇ, ਤੇ ਮੈਂ ਸਟੱਡੀ ਕਰਕੇ ਨਹੀਂ ਆਇਆ ਬਸ। ਹਾਂ, ਇਹ ਹੁਣ ਮਤਲਬ ਸਕ੍ਰਿਪਟ ਨਹੀਂ ਲਿਖੀ ਕੋਈ, ਮੈਂ ਇੱਦਾਂ ਬੋਲਦਾ ਪਿਆ ਵਾਂ, ਸਕ੍ਰਿਪਟ ਮੈਨੂੰ ਸਾਰਾ ਪਤਾ ਵਾ, ਯਾਦ ਕਈ ਵਾਰੀ ਦਿਮਾਗ 'ਚੋਂ ਗੱਲ ਨਿਕਲ ਵੀ ਜਾਂਦੀ ਕਈ ਕੋਈ। ਤੇ ਉਹਨੂੰ ਸਾਰਾ ਕੁਝ ਮਿਲਦੇ ਹੋਇਆ ਵੀ ਉਹੀ ਆ ਨਾ ਵੀ ਲੱਤਾਂ ਮਾਰਨੀਆਂ, ਫਿਰ ਉਹੀ ਗੱਲ ਹੋ ਗਈ ਹੈ ਨਾ। ਹੁਣ ਥਾਣੇ 'ਚ ਜੇਲ੍ਹ 'ਚ ਕੌਣ ਮਿਲਣ ਦਊ ਤੁਹਾਨੂੰ? ਪਤਾ ਹਾਲਾਤ ਕੀ ਹੁੰਦੇ ਨੇ ਉੱਥੇ? ਪੁੱਛੋ ਨਾ ਹਾਲਾਤ ਤੁਸੀਂ ਵੀ ਕੀ ਹੁੰਦੇ ਨੇ, ਜਿਹੜੇ ਆਏ ਨੇ ਉਹਨਾਂ ਨੂੰ ਪੁੱਛੋ ਜਾ ਕੇ, ਕੀ ਤੁਸੀਂ ਮਿਲ ਪਾਓਗੇ ਇੱਦਾਂ? ਹੈਂ, ਉਹਨੂੰ ਉਹਦਾ ਮਾਂ ਪਿਓ ਦਾ ਇਕਲੌਤਾ ਪੁੱਤ ਖੋਹ ਲਿਆ, ਮਾਂ ਪਿਓ ਦਾ ਇਕਲੌਤਾ ਪੁੱਤ ਯਾਰ, ਉਹ ਰੋਣਾ ਵੀ ਆਉਂਦਾ ਉਸ ਚੀਜ਼ ਨੂੰ ਵੇਖ ਕੇ ਵੀ ਉਹ ਮੋਏ ਪੁੱਤ ਨੂੰ ਚੁੰਮ ਰਹੇ ਨੇ, ਹਨਾ, ਕਿੰਨਾ ਵੀ ਪੁੱਤ ਉੱਠ ਜੇ ਵੋ। ਯਾਰ ਇੰਨਾ ਕੁੜੀਆਂ, ਮੈਂ ਹੀ ਨਹੀਂ ਆਂਦਾ ਸਾਰੀਆਂ ਕੁੜੀਆਂ, ਕੁਝ ਮੁੰਡੇ ਵੀ ਨੇ ਗਲਤ ਬਰਾਬਰ ਦੇ, ਠੀਕ ਆ, ਉਹਨਾਂ ਵੀ ਘਰ ਖਰਾਬ ਕੀਤੇ ਨੇ। ਮੈਂ ਜੋ ਗੱਲ ਸੱਚ ਆ ਮੈਂ ਉਹ ਕਰਾਂਗਾ, ਠੀਕ ਆ। ਤੇ ਯਾਰ ਇੱਦਾਂ ਨਾ ਕਰੋ, ਜੇ ਕਿਸੇ ਨੂੰ ਪਤਾ ਵੀ ਕੁੜੀ ਦਾ ਬਾਹਰ ਅਫੇਅਰ ਚੱਲਦਾ, ਉਸ 'ਚ ਕੋਈ ਵੱਡੀ ਗੱਲ ਨਹੀਂ ਆ। ਅੱਜ ਦਾ ਜ਼ਮਾਨਾ ਜਨ ਜਨਰੇਸ਼ਨ ਬਦਲ ਗਈ ਆ, ਤੁਸੀਂ ਕਰ ਸਕਦੇ ਹੋ। ਤੁਸੀਂ ਇਹ ਨਾ ਵੇਖੋ ਵੀ ਉਹ ਮੁੰਡੇ ਦੀ ਪੱਚੀ ਕਿੱਲੇ ਜ਼ਮੀਨ, ਉਹ ਪੀ ਆਰ ਆ, ਉੱਥੇ ਹੀ ਕਰਾਉਣਾ ਵਾ। ਤੇ ਕੁੜੀ ਉੱਥੇ ਇਹਦਾ ਮ- ਕੁੜੀ ਦਾ ਮਨ ਨਹੀਂ ਆ ਤੇ ਕੁੜੀ ਆਪਣੇ ਆਸ਼ਿਕ ਨੂੰ ਸੱਦਦੀ ਆ, ਰਾਤ ਨੂੰ ਨੀਂਦ ਦੀਆਂ ਗੋਲੀਆਂ ਦੇ ਦਿੰਦੀ ਪਤੀ ਨੂੰ ਵੀ ਇਹਨੇ ਕਿਹੜਾ ਉੱਠਣਾ, ਆਪਾਂ ਮਿਲ ਮੁਲ ਲਵਾਂਗੇ, ਠੀਕ ਆ ਜੀ। ਤੇ ਉਹ ਜਦੋਂ ਜਾਗ ਆ ਜਾਂਦੀ ਆ ਪਤੀ ਨੂੰ, ਤੇ ਹੁਣ ਉਹ ਸੋਚਦੀ ਵੀ ਕੀ ਹੋਊਗਾ, ਜੋ ਮੌਕੇ ਤੇ ਹੋਇਆ ਉਹਨਾਂ ਧੁੰਨ ਦਾ ਮਣਕਾ ਤੋੜਤਾ, ਹਨਾ। ਤੇ ਉਹ 'ਚ ਸਕ੍ਰਿਪਟ ਦੱਸੀ ਮੁੰਡੇ ਨੇ, ਆਸ਼ਿਕ ਨੇ, ਵੀ ਹਾਂ ਇੱਦਾਂ ਕਹਿ ਦੋ ਲਟੇਰੇ ਪੈ ਗਏ ਬਸ। ਤੇ ਉੱਦਾਂ ਹੀ ਫੋਨ ਘੁਮਾ ਤਾ ਰਾਤ ਸਾਢੇ ਬਾਰਾਂ ਵਜੇ ਉਹਦੀ ਮਾਸੀ ਮਾਸੜ ਨੂੰ, ਮੁੰਡੇ ਦੇ ਨੂੰ, ਪਹਿਲਾਂ ਆਪਣੇ ਘਰਦਿਆਂ ਨੂੰ ਨਾਲ ਹੀ ਘੁਮਾਇਆ, ਉਹਦੇ ਘਰ ਦੇ ਪਹਿਲਾਂ ਆਏ ਕੁੜੀ ਦੇ ਸਗੋਂ। ਤੇ ਕੀ ਬੋਲੀਏ ਯਾਰ, ਕੋਈ ਰਹਿ ਹੀ ਨਹੀਂ ਗਿਆ ਪਿੱਛੇ ਬੋਲਣ ਨੂੰ। ਮੈਂ ਹੁਣੇ ਵੀਡੀਓ, ਹੁਣ ਵੀ ਵੀਡੀਓ ਉਹੀ ਵੇਖਦਾ ਪਿਆ, ਪਤਾ ਨਹੀਂ ਕਿੰਨੀ ਕੁ ਵਾਰੀ ਉਹੀ ਵੀਡੀਓ ਵੇਖੀ ਜਾ ਰਿਹਾ ਮੈਂ ਵੀ, ਵੀ ਕੀ ਬਣੂਗਾ। ਚਲੋ ਉਹ ਰੱਬ ਤੇ ਹੱਥ ਆ ਹੁਣ, ਪਰ ਮੇਰੀ ਇੱਕ ਬੇਨਤੀ ਆ, ਜਿੱਥੇ ਕੁੜੀ ਚਾਹੁੰਦੀ ਆ ਵਿਆਹ ਕਰਾਉਣਾ, ਉੱਥੇ ਉਹਦਾ ਕਰਾਓ। ਇਹ ਨਹੀਂ ਵੀ ਅਰੇਂਜਮੈਂਟ ਹੀ ਜ਼ਰੂਰੀ ਆ। ਅਰੇਂਜਮੈਂਟ ਹਾਂ, ਕੁੜੀ ਨੂੰ ਪੁੱਛੋ, ਇੱਕ ਵਾਰ ਨਹੀਂ ਦਸ ਵਾਰੀ ਪੁੱਛੋ ਵੀ ਬੇਟਾ ਜੇਕਰ ਜੇ ਤੇਰਾ ਹੈਗਾ ਫਿਰ ਤੂੰ ਸਾਨੂੰ ਦੱਸ। ਅਸੀਂ ਫਰੈਂਡ ਫਰੈਂਡਲੀ ਹੋ ਕੇ ਪੁੱਛੋ, ਫਰੈਂਡਲੀ, ਠੀਕ ਆ। ਵੀ ਬਾਅਦ ਬਾਅਦ 'ਚ ਜੋ ਘਰ ਯਾਰ ਨਾਲ ਆਪਣਾ ਵੀ, ਕੁੜੀ ਦਾ ਵੀ ਉੱਜੜ ਹੀ ਗਿਆ। ਜੇਲ੍ਹਾਂ ਦੀ ਜ਼ਿੰਦਗੀ ਕੋਈ ਸੌਖੀ ਨਹੀਂ ਹੁੰਦੀ ਵੀਰੇ। ਕੁੜੀ ਦਾ ਵੀ ਉੱਜੜ ਗਿਆ। ਕੁੜੀ ਦਾ ਕੀ ਉੱਜੜਨਾ, ਉਹਨੇ ਤੇ ਕੰ ਜਾ ਰਿਹਾ, ਮੇਰੇ ਮੂੰਹੋਂ ਗਾਲਾਂ ਨਿਕਲਦੀਆਂ ਵਾ ਵੀ ਇਕਲੌਤਾ ਪੁੱਤ, ਸਾਊ ਪੁੱਤ ਹੈ ਨਾ, ਖੋਹ ਲਿਆ ਜਿਹਨੇ ਹੋਵੇ, ਦਰਦ ਹੁੰਦਾ ਵਾ ਵੀਰੇ। ਅਤੇ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਯਾਰ ਵੀ ਹਾਂ, ਕੁੜੀ ਨੂੰ ਵੀ ਪੁੱਛਿਆ ਕਰੋ ਅਤੇ ਮੁੰਡੇ ਨੂੰ ਵੀ ਪੁੱਛਿਆ ਕਰੋ ਬਰਾਬਰ ਹੀ, ਵੀ ਵੀਰੇ ਤੇਰਾ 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 ਤਾਂ ਨਹੀਂ ਫੇਰ ਚੱਲਦਾ ਕਿਤੇ ਬਾਹਰ, ਜੇ ਕਿਸੇ ਕੁੜੀ ਨਾਲ ਚੱਲਦਾ ਤਾਂ ਤੁਸੀਂ ਦੱਸੋ, ਅਸੀਂ ਤੁਹਾਡਾ ਉੱਥੇ ਹੀ ਕਰਾਵਾਂਗੇ। ਅਤੇ ਇਹ ਬਹੁਤ ਜ਼ਰੂਰੀ ਹੋ ਗਿਆ ਵਾ। ਅਤੇ ਉਹੀ ਹੈ ਨਾ ਗਾਣਾ ਵੀ ਜੇ ਰੰਨ ਚੰਗੇ ਘਰ ਦੀ ਹੈ ਨਾ, ਸਹੁਰਿਆਂ ਦੇ ਘਰ ਨੂੰ ਉਜਾੜਦੀ ਆ, ਹੈ ਨਾ, ਇੱਦਾਂ ਦੀ ਲਾਈਨ ਉਹੀ ਬਿਲਕੁਲ ਫਿੱਟ ਬਹਿੰਦੀ ਹੈ। ਜੋ ਸੱਚ ਆ ਉਹੀ ਲਿਖਿਆ ਜਾਂਦਾ ਵੀਰੇ ਕਲਮ 'ਚ, ਉਹੀ ਗਾਣੇ 'ਚ ਲਿਖਿਆ ਜਾਂਦਾ। ਜੋ ਹੋ ਰਿਹਾ ਉਹੀ ਫਿਲਮਾਂ ਦਿਖਾਈਆਂ ਜਾਂਦੀਆਂ, ਜੋ ਹੋ ਰਿਹਾ ਉਹੀ ਗਾਣਿਆਂ 'ਚ ਆ ਜਾਂਦਾ ਵਾ, ਠੀਕ ਆ। ਅਤੇ ਬਸ ਇੰਨੀ ਕੁ ਸੀਗੀ ਮੇਰੀ ਅੱਜ ਦੀ ਵੀਡੀਓ, ਕੋਈ ਜ਼ਿਆਦਾ ਖਾਸ ਨਹੀਂ ਸੀ ਚਲੋ, ਪਰ ਹਾਂ ਜਿੰਨੀ ਵੀ ਗੱਲ ਸੀਗੀ ਉਹ ਖਾਸ ਸੀਗੀ ਜਿਹੜੀ ਪੱਗ ਵਾਲੀ। ਤੂੰ ਦੱਸਾਂਗੇ ਕੋਈ ਨਹੀਂ, ਸਤਾਈ ਆਉਣ ਦਿਓ ਫਿਰ ਦੱਸਾਂਗੇ। ਅਸੀਂ ਤਾਂ ਆਪਣਾ ਜ਼ੋਰ ਲਾਇਆ ਵੀਰੇ ਵਾਰਸ ਪੰਜਾਬ ਅਕਾਲੀ ਦਲ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟਰ ਹੈ ਨਾ, ਸਪੋਰਟ ਕਰੋ ਜਿੰਨੀ ਹੋ ਸਕਦੀ ਹੈ ਉਹਨਾਂ ਦੀ। ਚਲੋ ਸਹਿਮਤ ਦੋ ਹਜ਼ਾਰ ਸਤਾਈ ਤੱਕ ਉਹੋ ਜਿਹਾ ਤਾਮਜਾਮ ਹੋ ਜੇ ਵੀ ਹਾਂ ਆਪਾਂ ਜਿੱਤੀਏ ਹੈ ਨਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।